ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਅਕਾਲੀ ਦਾ ਸੰਤਾਨਰ ਵੱਲੋਂ ਜਿਹੜੇ ਆ ਲੋਕ ਤੁਹਾਨੂੰ ਖੜੇ ਦਿਖਦੇ ਨੇ ਨਾ ਇਹ ਉਹ ਲੋਕ ਨੇ ਜਿਹੜੇ ਮੰਗਾਈ ਦੀ ਚੱਕੀ 'ਚ ਪੀਸੇ ਜਾ ਰਹੇ ਇਹਨਾਂ ਨੇ ਰੋਜ਼ ਜੋ ਮੈਂ ਗੱਲ 'ਚ ਪਾਇਆ ਤੁਸੀਂ ਦੇਖ ਰਹੇ ਹੋ ਪਿਆਜ਼ ਆਲੂ ਹਰੀ ਮਿਰਚ ਅਲਿ ਲਸਣ ਵੀ ਚਾਹੀਦਾ ਜਿਹੜਾ 400 ਰੁਪਏ ਕਿਲੋ ਆ ਇਹ ਅਨੇਕਾਂ ਚੀਜ਼ਾਂ ਨੇ ਜਿਹੜੀਆਂ ਰਸੋਈ 'ਚ ਰੋਜ਼ ਇਹ ਬੀਪੀਆ ਦੇ ਕੰਮ ਆਉਂਦੀਆਂ ਨੇ ਤੇਲ ਵੀ ਐ ਘਿਓ ਵੀ ਐ ਉਹ ਸਾਰੇ ਤੋਂ ਸਤਾਏ ਪਏ ਲੋਕ ਜਿਹੜੇ ਰੋਜ਼ ਉਹਨੇ ਰੇੜੀ ਦੇ ਪੈਸੇ ਨਹੀਂ ਬਣਦੇ ਉਹਨਾਂ ਦੀ ਦਿਹਾੜੀ ਨਹੀਂ ਹੈਗੀ ਜਿੰਨਾ ਇਹ ਮਹਿੰਗਾ ਹੋਇਆ ਹੋਇਆ ਉਹਦੇ ਰੋਸ ਵਿੱਚ ਅਸੀਂ ਅੱਜ ਇੱਕ ਸਿਰਫ ਦੀਵਾ ਜਾ ਦਿਖਾਉਣ ਚੱਲੇ ਆ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵਾਅਦੇ ਕੀਤੇ ਸੀ ਸਿਮਰਤੀ ਅਰਾਨੀ ਸਾਭਕਾ ਮੰਤਰੀ ਕੇਂਦਰ ਦੀ ਉਹਨੇ ਸਿਰ ਤੇ ਸਿਲੰਡਰ ਰੱਖ ਕੇ ਇਹ ਆ ਸੀ ਵੀ ਸਾਡੀ ਕਾਂਗਰਸ ਕਾਂਗਰਸ ਨੇ ਤੁਸੀਂ ਖਾਲੇ ਲੁੱਟ ਕੇ ਮਹਿੰਗਾਈ ਚ ਕੇਰਾ ਸਾਡੀ ਸਰਕਾਰ ਆਉਣ ਤੋਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਰਾਹਤ ਮਿਲੂਗੀ ਅੱਜ ਰਾਹਤ ਇਹੋ ਜੀ ਮਿਲ ਰਹੀ ਹੈ ਕਿ ਸਾਡੇ ਚੁੱਲ੍ਹੇ ਬੁਝੇ ਪਏ ਨੇ ਘਰਾਂ 'ਚ ਲੜਾਈ ਪੈਂਦੀ ਹੈ ਜੇ ਕੋਈ ਮੰਗਦਾ ਵੀ ਮੈਨੂੰ ਅੱਜ ਅੱਜ ਮੇਰਾ ਜੀ ਕਰਦਾ ਕਿ ਅੱਜ ਮੈਂ ਆਲੂਆਂ ਤੇ ਗਾਜਰਾਂ ਦੀ ਸਬਜ਼ੀ ਖਾਵਾਂ ਉਹ ਕਹਿੰਦੇ ਲੈ ਆਈਏ ਕਿੱਥੋਂ ਮੰਗਾਈ ਇੰਨੀ ਜ਼ਿਆਦਾ ਹੋਈ ਹੈ 100 100 ਰੁਪਏ 50 50 ਰੁਪਏ ਕਿਲੋ ਰੇਟ ਕਰਿਆ ਪਿਆ ਜਿਹੜਾ ਸਾਡੀਆਂ ਜੇਬਾਂ ਤੋਂ ਪਹੁੰਚ ਤੋਂ ਬਾਹਰ ਹੋ ਗਿਆ ਜਿਹਦੇ ਰੋਸ ਵਿੱਚ ਅਕਾਲੀ ਦਾ ਸਤੰਤਰ ਪਟਿਆਲਾ ਗੇਟ ਤੋਂ ਆਹ ਜਿਹੜਾ ਭਾਈਚਾਰਾ ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਜਾ ਰਹੇ ਹਾਂ ਅਸੀਂ ਆਸ ਕਰਦੇ ਹਾਂ ਕਿ মিডিਆ ਰਾਹੀਂ ਸੁੱਤੀਆਂ ਸਰਕਾਰਾਂ ਨੂੰ ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਸਾਡੀ ਆਵਾਜ਼ ਸੁਣੂਗੀ ਸੁਣ ਕੇ ਸਾਨੂੰ ਕੁਝ ਨਾ ਕੁਝ ਰਾਹਤ ਮਿਲੂਗੀ ਇਹ ਅੱਜ ਨਾਰਾ ਲੈ ਕੇ ਚੱਲੇ ਗਰੀਬ ਵਿਅਕਤੀ ਪਹਿਲਾਂ ਦੇਖਦੇ ਮੈਂ ਮੈਂ ਕਿਹਾ ਚਟਣੀ ਬਣਾ ਲਾਂਗੇ ਬਿਆੰਦੀ ਉਹ ਵੀ ਪਹੁੰਚ ਤੋਂ ਬਾਅਦ ਜਿਹੜੇ ਚਟਣੀ ਵਾਲੀ ਤੁਸੀਂ ਗੱਲ ਕਰਦੇ ਹੋ ਬਦੀਨਾ ਕਿੱਥੋਂ ਲਿਆਊਗਾ ਧਨੀਆ ਕਿੱਥੋਂ ਲਿਆਊਗਾ ਉਹ ਵੀ ਹੱਦ ਟੁੱਟ ਗਈ ਜਿਹੜਾ ਕਿ ਸਾਡੇ ਆਮ ਹੋ ਜਾਂਦਾ ਸੀ ਪਿਆਜ਼ ਕਿੱਥੋਂ ਪਾਊਗਾ ਇਹਦੇ 'ਚ ਬਹੁਤ ਕੁਝ ਪੈਂਦਾ ਲਹਾਸਣ ਬਿਨਾਂ ਨਹੀਂ ਬਣਦੀ ਲਾਸਣ ਸਾਰੇ ਡਾਕਟਰ ਕਹਿੰਦੇ ਨੇ ਕਿ ਲਾਸਣ ਦਵਾਈ ਦਾ ਕੰਮ ਕਰਦਾ ਪਰ ਉਹ ਲਾਹ 400 ਰੁਪਏ ਕਿਲੋ ਕੌਣ ਇਹ ਦੇ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਦੀ ਸਰਕਾਰ ਨਵੇ ਜੇ ਨਹੀਂ ਇਹਦਾ ਕੋਈ ਸੁਝਾਅ ਹੈ ਵਧੀਆ ਬੁੱਧੀਮਾਨ ਜਿਹੜੇ ਜਿਹੜੇ ਐਡਡੀਆਂ ਯੂਨੀਵਰਸਿਟੀਆਂ ਖੋਲ੍ਹੀਆਂ ਨੇ ਉਹਨਾਂ ਤੋਂ رائے ਲੈਣ ਕਿ ਕਿੰਨੇ ਜਿਲ੍ਹਿਆਂ 'ਚ ਲਾਸਣ ਬਜਾਇਆ ਜਾਵੇ ਕਿੰਨੇ ਚ ਆਲੂ ਲਗਾਏ ਜਾਣ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ ਪਰ ਨੀਤ ਸਾਫ ਚਾਹੀਦੀ ਹੈ ਲੀਡਰ ਦੀ ਜਿਹੜਾ ਲੀਡਰ ਹੈ ਨਾ ਜੇ ਉਹਦੀ ਨੀਤ ਸਾਫ ਹੋਗੀ ਆ ਲੋਕ ਕਦੇ ਵੀ ਸੜਕਾਂ ਤੇ ਨਹੀਂ ਆਉਣ। ਤੁਹਾਡੀ ਰਾਜਮਤੰਤ ਮੈਂ ਜਾਈ ਤੇ ਠੱਲ ਪਾਉਣ ਲਈ ਕੀ ਬੋਲਣਾ ਚਾਹੀਦਾ ਕੋਈ ਤੇਰਾ ਕੋਸਦਾ। ਮੈਂ ਕਹਿ ਰਿਹਾ ਵੀ ਮਹਿੰਗਾਈ ਤੇ ਠੱਲ ਪਾਉਣ ਲਈ ਸੌਖਾ ਕੰਮ ਹੈ ਜੀ। ਜੇ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰ ਲਈਏ ਕਿ ਇੰਨੀ ਰੇਤੇ ਵਾਲੀ ਜ਼ਮੀਨ ਹੈ, ਇੰਨਾ ਡਾਕਰ ਹੈ, ਇੰਨੇ ਆਏ ਇੰਨੇ ਚ ਝੋਂਡਾ ਬਜਾਵਾਂਗੇ, ਇੰਨੇ ਚ ਆਲੂ ਹੋਣਗੇ, ਇੰਨੇ ਚ ਸਰੋਂ ਹੋਊਗੀ, ਉਹ ਤੋਂ ਅੱਗੇ ਆ ਕੇ ਇੰਨੇ ਚ ਤਾਲਾ ਹੋਇਆ ਕਰਨਗੀਆਂ, ਇੰਨੇ ਚ ਹਰ ਹਰ ਹੋਊਗੀ, ਇੰਨੇ ਚ ਸਾਰਾ ਇਹ ਵੰਡਿਆ ਜਾਵੇ ਜੇ ਮੈਂ ਕਹਿ ਰਿਹਾ ਵੀ ਸਾਡੇ ਇਹਨਾਂ ਦੇ ਜਿਵੇਂ ਸਾਡੀਆਂ ਬੀਬੀਆਂ ਸਾਡੇ ਖੇਤਾਂ 'ਚ ਕੰਮ ਕਰ ਜਾਂਦੇ ਨੇ ਅਸੀਂ ਤਾਂ ਇਹਨਾਂ ਦੇ ਝੋਲੇ ਪਰ ਪਰ ਤੋੜਿਆ ਕਰਾਂ ਇਹ ਤਾਂ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਵੀ ਜਿੰਨੇ ਛੋਟੇ ਹੋ ਅਸੀਂ ਤੁਹਾਨੂੰ ਪਿਆਰ ਨਾਲ ਮਿਲਣ ਆਉਂਦੇ ਆ ਪਿਛਲਾ ਸਮਾਂ ਯਾਦ ਕਰੋ ਕਿ ਜਦੋਂ ਸਾਡੇ ਮਾਪਿਓ ਸਾਨੂੰ ਸਾਗ ਦੇ ਇੰਦੇ ਤੋੜ ਕੇ ਹੋਰ ਚੀਜ਼ਾਂ ਜਿਹੜੀਆਂ ਸਾਡਾ ਗੱਲਾਂ ਹੋਣਾ ਗੋੜ ਸ਼ੱਕਰ ਤੁਹਾਨੂੰ ਕਦੇ ਟਿੱਕੀ ਜਮਾ ਕੇ ਦੇ ਦੇਣੀ ਸ਼ਹਿਰ ਵਾਲਿਆਂ ਨੂੰ ਤੁਹਾਨੂੰ ਚਾ ਚੜਨਾ ਵੀ ਸਾਡਾ ਫਲਾਣੇ ਨਾਲ ਪਿੰਡ 'ਚ ਰਿਸ਼ਤਾ ਵੀ ਉਹ ਸਾਨੂੰ ਦੇਖ ਕੇ ਜਾਂਦਾ ਅੱਜ ਕਿੱਥੋਂ ਦੇ ਦੀਏ ਮੰਗਾ ਯੋਇ ਨਹੀਂ ਜਾਦੇ ਆ ਕਿ ਸਾਡਾ ਆਪਣਾ ਹੀ ਨਹੀਂ ਗੁਜ਼ਾਰਾ ਹੁੰਦਾ ਜਿਹੜਾ ਆਮ ਬੰਦਾ ਹੈ ਉਹ ਇੱਥੇ ਤੱਕ ਬੰਨਤਾ ਕਿ ਲੋਨ ਤੇ ਲੋਨ ਲੋਨ ਤੇ ਲੋਨ ਉਹਦੇ ਚ ਐਸਾ ਰਗੜਿਆ ਕਿ ਜਦੋਂ ਸਵੇਰੇ ਅੱਖਾਂ ਖੁੱਲ੍ਹਦੀਆਂ ਨੇ ਸਾਨੂੰ 3-4 ਕਿਸ਼ਤਾਂ ਹਰੇਕ ਨੂੰ ਹਾਜ਼ਰ ਆਵਾਜ਼ ਮਾਰ ਰਹੀਆਂ ਹੁੰਦੀਆਂ ਨੇ ਉਹਦੇ 'ਚ ਬਿਜਲੀ ਦਾ ਬਿੱਲ ਆ ਜਾਂਦਾ ਰੋਜ਼ ਬੱਚਿਆਂ ਦੀ ਪੜ੍ਹਾਈ ਆ ਜਾਂਦੀ ਹੈ ਇਸੇ ਤਰ੍ਹਾਂ ਬਿਮਾਰੀ ਆ ਜਾਂਦੀ ਹੈ ਜਿਹੜੀ ਅਨੇਕਾਂ ਬਿਮਾਰੀਆਂ ਮਲਾਵਟ ਖੋਰਾ ਨੇ ਪੈਦਾ ਕਰੀਆਂ ਹੋਈਆਂ ਨੇ ਇਹਦੇ ਕਰਕੇ ਇਹਦੇ ਤੇ ਰਾਹਤ ਮਿਲ ਸਕਦੀ ਹੈ ਸਰਕਾਰਾਂ ਦਾ ਧਿਆਨ ਹੋ ਸਰਕਾਰਾਂ ਇੱਕ ਦੂਜੇ ਤੇ ਅਲੀਕੇਸ਼ਨ ਲਗਾਉਂਦੀਆਂ ਕਿ ਉਹਨਾਂ ਦੇ ਸਮੇਂ 'ਚ ਮੈਂਹਗਾ ਆਈ.ਟੀ. ਉਹਨਾਂ ਦੇ ਸਮੇਂ 'ਚ ਮੈਂਹਗਾ ਆਈ.ਟੀ. ਤੁਹਾਨੂੰ ਲੱਗਦਾ ਨਹੀਂ ਕੋਈ ਆਲ ਪਾਰਟੀ ਮੀਟਿੰਗ ਕਰਦ ਕੇ ਮੈਂਹਗਾ ਇਤੇ ਅਲੀਕਾ ਜੇ ਸਰਕਾਰਾਂ ਦੇ ਲੀਡਰ ਈਮਾਨਦਾਰ ਹੋ ਜਾਣ ਈਮਾਨਦਾਰ ਇਹ ਨਹੀਂ ਵੀ ਪੈਸੇ ਲੈਣੋਂ ਹਟ ਜਾਣ ਮੇਰੇ ਕਹਿ ਤਾ ਵੀ ਇਹਨਾਂ ਨੇ ਹਟਣਾ ਲੈ ਲਿਆ ਕਰਨ ਪਰ ਆਲ ਪਾਰਟੀ ਮੀਟਿੰਗ ਬੁਲਾ ਕੇ ਉਹ 'ਚ ਚਰਚਾ ਕਰਨ ਜਿਵੇਂ ਮੈਂ ਦੱਸ ਰਿਹਾ ਇਹਦਾ ਹੱਲ ਨਿਕਲਦਾ ਪਰ ਇਹਨਾਂ ਨੇ ਹੱਲ ਇਸ ਕਰਕੇ ਵੀ ਕਰਨਾ ਜਿਹੜਾ ਵਿਚੋਲਾ ਹੈ ਕਿਸੇ ਕੰਮ ਦਾ ਵੀ ਵਿਚੋਲਾ ਹੋਵੇ ਉਹ ਦਿੰਦਾ ਹੈ ਵੋਟਾਂ 'ਚ ਮੋਟਾ ਫੰਡ ਇਹ ਫੰਡ ਦੇ ਕਰਕੇ ਆ ਲੋਕਾਂ ਦਾ ਭਲਾ ਨਹੀਂ ਹੋ ਰਿਹਾ ਉਹਨਾਂ ਨੇ ਇਹਨਾਂ ਲੋਕਾਂ ਦੀ ਨਬਜ ਫੜ ਲਈ ਕਿ ਇਹਨਾਂ ਨੂੰ ਸਮੇਂ ਤੇ ਕਿਸੇ ਨੂੰ ਆਟਾ ਦਾਲ ਤੇ ਲਾ ਲਓ ਕਿਸੇ ਨੂੰ ਹੋਰ ਕਿਸੇ ਚੀਜ਼ ਤੇ ਲਾ ਲਓ ਇਹਦੇ ਕਰਕੇ ਅਸੀਂ ਅੱਜ ਸਤਾਏ ਪਈਆਂ ਜੇ 2-4 ਬੰਦੇ ਪੈਸੇ ਲੈ ਲੈਂਦੇ ਨੇ ਵੋਟਾਂ 'ਚ ਬਦਨਾਮ ਅਸੀਂ ਸਾਰੇ ਹੋ ਗਏ ਜਿਹਦੇ ਕਰਕੇ ਇਹ ਵੀ ਨੌ ਮਰਾਜ਼ ਬਿਮਾਰੀ ਪੰਜਾਬ 'ਚ ਬਾਹਮੀਆ ਸਟੇਟਾਂ ਤੋ ਆ ਗਈ ਹੈ ਬਹੁਤ ਦੁੱਖਨਾ ਮੈਨੂੰ ਬੋਲਣਾ ਪੈ ਰਿਹਾ ਮਹਿੰਗਾਈ ਨੂੰ ਤਾਂ ਦੇਖਦੇ ਕੁੱਲ ਦੁਨੀਆ ਦੇਖ ਰਹੀ ਹੈ ਜਿਨਨੇ ਵੀ ਗਰੀਬ ਮਾਂ ਮੈਂ ਸਾਰੇ ਲੋਕ ਨੇ ਉਹ ਮਹਿੰਗਾਈ ਤੋਂ ਇੰਨਾ ਜ਼ਿਆਦਾ ਪੀੜਤ ਨੇ ਕਿ ਨਹੀਂ ਖਰੀਦ ਸਕਦੇ ਆਮਦਨ ਹੈ ਨਹੀਂ ਗਰੀਬੀ ਵਿੱਚ ਦਿਹਾੜੀ ਲੋਕਾਂ ਦੀ ਦੇਖੋ ਵੱਧ ਨਹੀਂ ਰਹੀ ਹੈ ਨਾ ਤੇ ਆਮਦਨ ਦੇ ਮੁਤਾਬਕ ਤਾਂ ਤੁਸੀਂ ਖਰੀਦੇ ਨਹੀਂ ਸਕਦੇ 40-50 ਰੁਪਏ ਤਾਂ ਧਨੀਏ ਦੀ ਕੁਛੀ ਹੈ ਅਗਰ ਅਸੀਂ ਚਟਣੀ ਕਰਕੇ ਵੀ ਖਾਣਾ ਚਾਹੀਏ ਪਰ ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ ਸਾਡੇ ਨਾਲੇ ਬੀਬੀਆਂ ਭੈਣਾਂ ਨੇ ਇਹਨਾਂ ਨੂੰ ਹੁਣ ਉਸ ਤਰੀਕੇ ਨਾਲ ਕਰਾਚੇ ਜਾ ਕੇ ਪਿੰਡਾਂ ਚ ਜਾ ਕੇ ਮੰਗ ਕੇ ਵੀ ਖਾਣਾ ਬਹੁਤ ਮੁਸ਼ਕਲ ਆ ਨਹੀਂ ਤਾਂ ਦਾਲ ਸਬਜ਼ੀ ਆਮ ਸੀ ਹੋਰ ਜਦੋਂ ਪਹਿਲੀਆਂ ਪਾਰਟੀਆਂ ਸੀ ਉਹਨਾਂ ਨਾਲੋਂ ਜ਼ਿਆਦਾ ਕਿਤੇ ਹੁਣ ਮਹਿੰਗਾਈ ਹੈ ਥਰ ਡੇਲੀ ਹੋਰ ਹੋਰ ਚੀਜ਼ਾਂ ਦੇ ਧਰਨੇ ਲੱਗੇ ਨੇ ਮਹਿੰਗਾਈ ਕਹਿੰਦੀ ਕੋਈ ਨਹੀਂ ਦੇਖ ਰਿਆ ਐਂ ਪਤਾ ਚੱਲਦਾ ਕਿ ਤੇਲ ਦੀ ਬੋਤਲ ਅੱਜ ਇੰਨੇ ਪੈਸੇ ਵੱਧ ਗਏ ਨੇ ਜਦੋਂ ਖਰੀਦਣ ਜਾਂਦੇ ਆ ਬਹੁਤ ਮੁਸ਼ਕਲ ਹੋ ਰਹੀ ਹੈ ਅਸੀਂ ਬਹੁਤ ਪਰੇਸ਼ਾਨ ਬਜਟ ਤਾਂ ਬਿਲਕੁਲ ਹਿੱਲ ਗਿਆ ਮਾਸੀ ਹਾਂਜੀ ਹਾਂ ਰਸੋਈ ਦਾ ਬਜਟ ਬਹੁਤ ਜ਼ਿਆਦਾ ਹਿੱਲ ਚੁੱਕਿਆ ਨਹੀਂ ਖਰੀਦਿਆ ਜਾ ਸਕਿਆ